ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਆਪਣੀ ਕਹਾਣੀ ਸੁਖਮਨ ਦੇ ਨਾਲ। ਇਸ ਕਹਾਣੀ ਨੂੰ ਲਿਖਿਆ ਹੈ ਪਰਵਿੰਦਰ ਕੌਰ ਜੀ ਨੇ। ਜ਼ਿੰਦਗੀ ਕਦੋਂ ਸਾਡੇ ਹਿਸਾਬ ਨਾਲ ਚੱਲਦੀ ਹੈ। ਸੁਖਮਨ ਬਹੁਤ ਹੀ ਚੁੱਪਚਾਪ ਰਹਿਣ ਵਾਲੀ ਕੁੜੀ ਸੀ। ਨਾ ਕਿਸੇ ਨੂੰ ਬੁਲਾਉਣਾ, ਨਾ ਗੱਲਬਾਤ ਕਰਨੀ। ਜਦੋਂ ਵੀ ਘਰੇ ਕੋਈ ਮਹਿਮਾਨ ਆ ਜਾਂਦਾ ਤਾਂ ਉਹ ਆਪਣੇ ਕਮਰੇ ਵਿੱਚੋਂ ਹੀ ਬਾਹਰ ਨਾ ਆਉਂਦੀ। ਉਹਦੀ ਮਾਂ ਬਹੁਤ ਸਮਝਾਉਂਦੀ ਕਿ ਸਾਰਿਆਂ ਨੂੰ ਮਿਲਿਆ ਕਰ, ਗੱਲਬਾਤ ਕਰਿਆ ਕਰ, ਪਰ ਸੁਖਮਨ ਬਸ ਸਿਰ ਹਿਲਾ ਕੇ ਚਲੀ ਜਾਂਦੀ। ਇੱਕ ਦਿਨ ਮੈਂ ਮਾਂ ਤੋਂ ਪੁੱਛਿਆ, ਮਾਂ, ਸੁਖਮਨ ਐਵੇਂ ਦੀ ਕਿਉਂ ਹੈ? ਤਾਂ ਮਾਂ ਨੇ ਮੈਨੂੰ ਦੱਸਿਆ ਕਿ ਸੁਖਮਨ ਆਪਣੇ ਚਾਚੇ ਕੋਲ ਰਹਿੰਦੀ ਹੈ। ਸੁਖਮਨ ਦੀ ਇੱਕ ਵੱਡੀ ਭੈਣ ਅਤੇ ਛੋਟਾ ਭਰਾ ਵੀ ਆ। ਮੈਂ ਬਹੁਤ ਹੈਰਾਨ ਸੀ, ਜੇ ਸੁਖਮਨ ਦਾ ਆਪਣਾ ਪਰਿਵਾਰ ਹੈ ਤਾਂ ਉਹ ਇੱਥੇ ਕੀ ਕਰਦੀ ਹੈ? ਮੇਰੇ ਦਿਲ ਵਿੱਚ ਉਸ ਲਈ ਹਮਦਰਦੀ ਹੋਣ ਲੱਗੀ। ਮੈਂ ਰਾਤੀਂ ਖਾਣਾ ਖਾਣ ਤੋਂ ਬਾਅਦ ਮਾਂ ਨੂੰ ਪੁੱਛਿਆ, ਸੁਖਮਨ ਬਾਰੇ ਦੱਸੋ। ਮਾਂ ਸਾਰਾ ਦਿਨ ਘਰ ਦੇ ਕੰਮ ਕਰਕੇ ਥੱਕ ਗਈ ਸੀ ਤੇ ਮੈਨੂੰ ਟਾਲ ਕੇ ਕਹਿਣ ਲੱਗੀ, ਹੁਣ ਸੌਂ ਜਾ ਪੁੱਤ, ਸਵੇਰੇ ਦੱਸੂੰਗੀ ਸੁਖਮਨ ਦੀ ਕਹਾਣੀ। ਮੈਂ ਤਾਰਿਆਂ ਨੂੰ ਵੇਖਦਾ ਵੇਖਦਾ ਕਦੋਂ ਸੌਂ ਗਿਆ, ਪਤਾ ਹੀ ਨਾ ਲੱਗਿਆ। ਸਵੇਰੇ ਮਾਂ ਨੇ ਆਵਾਜ਼ ਮਾਰੀ ਤਾਂ ਅੱਖ ਖੁੱਲ੍ਹੀ ਤੇ ਵੇਖਿਆ ਕਿ ਮਾਂ ਸਵੇਰ ਦਾ ਸਾਰਾ ਕੰਮ ਵੀ ਮੁਕਾ ਚੁੱਕੀ ਸੀ ਤੇ ਬਾਪੂ ਨੂੰ ਰੋਟੀ ਖਵਾ ਰਹੀ ਸੀ। ਮੈਂ ਵੀ ਛੇਤੀ-ਛੇਤੀ ਉੱਠ ਕੇ ਬਰੱਸ਼ ਕੀਤਾ ਅਤੇ ਨਹਾ ਕੇ ਮਾਂ ਕੋਲ ਰੋਟੀ ਖਾਣ ਬੈਠ ਗਿਆ। ਮੈਂ ਸੁਖਮਨ ਦਾ ਫਿਰ ਇੱਕ ਵਾਰ ਜ਼ਿਕਰ ਛੇੜਿਆ ਤੇ ਪੁੱਛਿਆ, ਮਾਂ, ਹੁਣ ਦੱਸੋ ਸੁਖਮਨ ਦੀ ਕਹਾਣੀ। ਤਾਂ ਮਾਂ ਨੇ ਇੱਕ ਲੰਬਾ ਸਾਹ ਲਿਆ ਤੇ ਕਿਹਾ, ਸੁਖਮਨ ਕਪੂਰਥਲੇ ਦੀ ਰਹਿਣ ਵਾਲੀ ਆ। ਉਸਦੀ ਮਾਂ ਦੇ 5 ਸਾਲ ਬਾਅਦ ਬੱਚਾ ਹੋਇਆ ਸੀ ਤੇ ਉਹ ਸੀ ਸੁਖਮਨ ਦੀ ਵੱਡੀ ਭੈਣ ਸਰਗੀ ਤੇ 3 ਸਾਲ ਬਾਅਦ ਸੁਖਮਨ ਹੋਈ। ਸੁਖਮਨ ਦੇ ਪੈਦਾ ਹੁੰਦੇ ਹੀ ਇਹਨੂੰ ਮਾਰਨ ਦੀਆਂ ਗੱਲਾਂ ਹੋਣ ਲੱਗੀਆਂ ਕਿ ਦੂਜੀ ਕੁੜੀ ਨਹੀਂ ਰੱਖਣੀ। ਜਿਸ ਡਾਕਟਰ ਨੇ ਸੁਖਮਨ ਦੀ ਮਾਂ ਦਾ ਕੇਸ ਕੀਤਾ ਸੀ, ਉਹਦਾ ਅੱਗੇ ਪਿੱਛੇ ਕੋਈ ਨਹੀਂ ਸੀ। ਉਹਨੇ ਸੁਖਮਨ ਦੇ ਪਰਿਵਾਰ ਨੂੰ ਕਿਹਾ, ਜੇ ਤੁਸੀਂ ਇਹ ਕੁੜੀ ਨਹੀਂ ਰੱਖਣੀ ਤਾਂ ਮੈਨੂੰ ਦੇ ਦਿਓ, ਮੈਂ ਇਸ ਨੂੰ ਆਪਣੀ ਧੀ ਬਣਾ ਕੇ ਰੱਖਾਂਗੀ। ਸਾਰੇ ਹੀ ਮੰਨ ਗਏ, ਪਰ ਸੁਖਮਨ ਦੀ ਮਾਂ ਨੂੰ ਸਮਝਣ ਵਿੱਚ ਥੋੜ੍ਹੀ ਦੇਰ ਲੱਗੀ, ਫਿਰ ਉਹ ਵੀ ਮੰਨ ਗਈ। ਸੁਖਮਨ ਡਾਕਟਰ ਦੀ ਝੋਲੀ ਪਾ ਕੇ ਸਾਰੇ ਘਰ ਆ ਗਏ। ਪਰ ਬਦਕਿਸਮਤੀ ਵੇਖੋ, ਹਜੇ ਸੁਖਮਨ 2.25 ਸਾਲ ਦੀ ਸੀ ਕਿ ਇੱਕ ਰੋਡ ਐਕਸੀਡੈਂਟ ਵਿੱਚ ਡਾਕਟਰ ਦੀ ਮੌਤ ਹੋ ਗਈ। ਜੋ ਆਇਆ ਡਾਕਟਰ ਨੇ ਸੁਖਮਨ ਵਾਸਤੇ ਰੱਖੀ ਸੀ, ਉਹ ਸੁਖਮਨ ਨੂੰ ਲੈ ਕੇ ਉਹਦੇ ਆਪਣੇ ਮਾਂ-ਬਾਪ ਕੋਲ ਆ ਗਈ ਅਤੇ ਸੁਖਮਨ ਦਾ ਸਮਾਨ ਛੱਡ ਕੇ ਚਲੀ ਗਈ। ਹੁਣ ਪਰਿਵਾਰ 'ਤੇ ਇੱਕ ਹੋਰ ਜ਼ਿੰਮੇਵਾਰੀ ਆ ਗਈ ਸੀ। ਸੁਖਮਨ ਨੇ ਆਪਣੀ ਮਾਂ ਕੋਲ ਜਾਣ ਲੱਗੇ ਓਪਰਾ ਕਰਨਾ ਤੇ ਸਾਰਾ ਦਿਨ ਰੋਂਦੇ ਰਹਿਣਾ। ਉਹਦਾ ਰੋਣਾ ਬਰਦਾਸ਼ਤ ਨਾ ਹੋਣਾ ਤਾਂ ਇੱਕ ਦਿਨ ਫਿਰ ਉਸ ਨੂੰ ਮਾਰਨ ਦੀ ਤਿਆਰੀ ਹੋਣ ਲੱਗੀ। ਪਰ ਕਿਸਮਤ ਨੇ ਫਿਰ ਪਲਟੀ ਮਾਰੀ ਤੇ ਸੁਖਮਨ ਨੂੰ ਲੈਣ ਇੱਕ ਹੋਰ ਪਰਿਵਾਰ ਆ ਗਿਆ।
ਉਹਨਾਂ ਨੂੰ ਡਾਕਟਰ ਦੀ ਆਇਆ ਨੇ ਦੱਸਿਆ ਸੀ ਕਿ ਜੇ ਬੱਚਾ ਗੋਦ ਲੈਣਾ ਹੈ ਤਾਂ ਤੁਸੀਂ ਉਸਨੂੰ ਲੈ ਸਕਦੇ ਹੋ। ਸੁਖਮਨ ਇੱਕ ਵਾਰ ਫੇਰ ਨਵੇਂ ਪਰਿਵਾਰ ਵਿੱਚ ਚਲੀ ਗਈ। ਹਜੇ ਉਹ 4.5 ਸਾਲ ਦੀ ਸੀ ਜਦੋਂ ਉਹਦੀ ਨਵੀਂ ਮਾਂ ਵੀ ਗੁਜ਼ਰ ਗਈ ਤੇ ਸੁਖਮਨ ਵਾਪਸ ਫਿਰ ਆਪਣੀ ਮਾਂ ਕੋਲ ਆ ਗਈ। ਹੁਣ ਉਹਨਾਂ ਨੂੰ ਸਮਝ ਤਾਂ ਆ ਗਈ ਸੀ, ਸੁਖਮਨ ਉਹਨਾਂ ਤੋਂ ਦੂਰ ਹੀ ਨਹੀਂ ਰਹਿ ਸਕਦੀ। ਉਹ 2-4 ਸਾਲ ਬਾਅਦ ਮੁੜ ਆਉਂਦੀ ਹੈ। ਸਾਰੇ ਸੁਖਮਨ ਨੂੰ ਮਨਹੂਸ ਸਮਝਣ ਲੱਗੇ। ਸੁਖਮਨ ਦੀ ਮਾਂ ਦੇ ਫਿਰ ਬੱਚਾ ਹੋਣ ਵਾਲਾ ਸੀ ਤਾਂ ਸੁਖਮਨ ਦੀ ਭੂਆ ਉਹਨੂੰ ਆਪਣੇ ਨਾਲ ਆਪਣੇ ਘਰ ਲੈ ਆਈ। 5 ਸਾਲਾਂ ਦੀ ਕੁੜੀ ਤੋਂ ਘਰ ਦੇ ਨਿੱਕੇ-ਨਿੱਕੇ ਕੰਮ ਕਰਵਾਉਣ ਲੱਗੀ ਤੇ ਸੁਖਮਨ ਦਾ ਦਾਖਲਾ ਉੱਥੋਂ ਦੇ ਸਰਕਾਰੀ ਸਕੂਲ ਵਿੱਚ ਕਰਵਾ ਦਿੱਤਾ ਸੀ। ਹੁਣ ਸੁਖਮਨ ਵੀ ਇਕੱਲੀ ਰਹਿਣਾ ਸਿੱਖ ਗਈ ਸੀ। ਸਾਰੇ ਘਰ ਦੇ ਰੋਟੀ ਖਾ ਲੈਂਦੇ, ਫਿਰ ਅਖੀਰ ਵਿੱਚ ਸੁਖਮਨ ਆਪਣੀ ਭੂਆ ਨਾਲ ਰੋਟੀ ਖਾਂਦੀ। ਜਦੋਂ ਕੋਈ ਗਲਤੀ ਹੋ ਜਾਂਦੀ ਤਾਂ ਉਸਨੂੰ ਕੁੱਟਣ ਵੇਲੇ ਆਪਣਾ ਹੱਥ ਕੋਈ ਨਾ ਰੋਕਦਾ, ਸਗੋਂ ਕਿਸੇ ਹੋਰ ਦਾ ਗੁੱਸਾ ਵੀ ਸੁਖਮਨ 'ਤੇ ਕੱਢ ਦਿੰਦੇ। ਸੁਖਮਨ ਵੀ ਰੋਂਦੀ ਤੇ ਰੋ ਕੇ ਆਪੇ ਹੀ ਚੁੱਪ ਹੋ ਜਾਂਦੀ। ਉਹ ਸਮਝ ਗਈ ਸੀ ਕਿ ਉਹਨੂੰ ਕੋਈ ਚੁੱਪ ਕਰਵਾਉਣ ਵਾਲਾ ਨਹੀਂ ਆ। ਹੁਣ ਜ਼ਿਆਦਾ ਟਾਈਮ ਹੋ ਰਿਹਾ ਸੀ। ਮਾਂ ਨੇ ਬਾਪੂ ਨੂੰ ਰੋਟੀ ਦੇਣ ਖੇਤ ਵੀ ਜਾਣਾ ਸੀ ਤੇ ਹਜੇ ਰੋਟੀ ਦੀ ਤਿਆਰੀ ਵੀ ਕਰਨੀ ਸੀ। ਮੈਨੂੰ ਪੱਠੇ ਕੁਤਰਨ ਨੂੰ ਕਹਿ ਕੇ ਮਾਂ ਆਪ ਚੌਂਕੇ ਵਿੱਚ ਚਲੀ ਗਈ, ਪਰ ਮੇਰੇ ਸਵਾਲ ਤਾਂ ਹੋਰ ਵੀ ਵਧਣ ਲੱਗੇ ਸੀ। ਸੁਖਮਨ ਨੇ ਕਿਸੇ ਨੂੰ ਦੱਸਿਆ ਕਿਉਂ ਨਹੀਂ ਕਿ ਉਹਨੂੰ ਕੁੱਟਦੇ ਨੇ? ਉਹਨੂੰ ਰੋਟੀ ਵੀ ਅਖੀਰ ਵਿੱਚ ਮਿਲਦੀ ਹੈ? ਉਹ ਆਪਣੇ ਚਾਚੇ ਦੇ ਘਰ ਕਿਵੇਂ ਆਈ ਤੇ ਉਹਦੀ ਭੂਆ ਕਿੱਥੇ ਗਈ? ਉਹਦਾ ਆਪਣਾ ਪਰਿਵਾਰ ਕਿੱਥੇ ਹੈ? ਇਹ ਸਾਰੇ ਸਵਾਲ ਮੈਨੂੰ ਤੰਗ ਕਰਨ ਲੱਗੇ। ਮੈਂ ਪਸ਼ੂਆਂ ਨੂੰ ਪੱਠੇ ਪਾ ਕੇ ਉਹਨਾਂ ਲਈ ਪਾਣੀ ਭਰ ਕੇ ਮਾਂ ਕੋਲ ਚਲਾ ਗਿਆ। ਮਾਂ ਨੇ ਮੈਨੂੰ ਰੋਟੀ ਦੇਣ ਖੇਤ ਵੱਲ ਤੋਰ ਦਿੱਤਾ। ਖੇਤ ਵੱਲ ਜਾਂਦੇ ਮੈਂ ਨਿਗਾਹ ਮਾਰੀ, ਸੁਖਮਨ ਨੂੰ ਫੇਰ ਝਿੜਕਾਂ ਪੈ ਰਹੀਆਂ ਸੀ। ਸ਼ਾਇਦ ਉਹਨੂੰ ਮਾਰਿਆ ਵੀ ਜਾ ਰਿਹਾ ਸੀ, ਕਿਉਂਕਿ ਉਹ ਆਪਣੇ ਗੱਲ੍ਹ 'ਤੇ ਹੱਥ ਰੱਖ ਕੇ ਰੋ ਰਹੀ ਸੀ। ਮੈਂ ਖੇਤੋਂ ਮੁੜ ਕੇ ਸਿੱਧਾ ਮਾਂ ਕੋਲ ਚਲਾ ਗਿਆ ਤੇ ਜਾਂਦੇ ਹੀ ਪੁੱਛਿਆ, "ਮਾਂ, ਇਹ ਸਾਰੇ ਸੁਖਮਨ ਨੂੰ ਕਿਉਂ ਮਾਰਦੇ ਨੇ?" ਮਾਂ ਨੇ ਰੋਟੀ ਖਾਣ ਨੂੰ ਕਿਹਾ ਤੇ ਆਪਣੀ ਕਹਾਣੀ ਫੇਰ ਸ਼ੁਰੂ ਕਰ ਦਿੱਤੀ। ਸੁਖਮਨ 7 ਸਾਲ ਦੀ ਸੀ ਜਦੋਂ ਉਹਦੀ ਭੂਆ ਉਹਨੂੰ ਲੈ ਕੇ ਪਿੰਡ ਆ ਗਈ ਸੀ ਕਿ ਇਹ ਕੁੜੀ ਹੁਣ ਮੈਥੋਂ ਸਾਂਭੀ ਨਹੀਂ ਜਾਂਦੀ। ਸੁਖਮਨ ਦੀ ਦਾਦੀ ਨੇ ਉਹਨੂੰ ਚੁੱਕਣ ਤੋਂ ਪਹਿਲਾਂ ਹੀ ਉਸ ਵੱਲ ਆਪਣੀ ਚੱਪਲ ਮਾਰੀ ਅਤੇ ਸੁਖਮਨ ਰੋਂਦੀ ਦਰਵਾਜ਼ੇ ਦੇ ਪਿੱਛੇ ਹੋ ਗਈ। ਸੁਖਮਨ ਦੀ ਮਾਂ ਨੇ ਤਕਰੀਬਨ ਅੱਧੇ ਘੰਟੇ ਬਾਅਦ ਸੁਖਮਨ ਨੂੰ ਚੁੱਕਿਆ ਅਤੇ ਆਪਣੇ ਕਮਰੇ ਵਿੱਚ ਲੈ ਗਈ। ਉਹਨੂੰ ਆਪਣੀ ਚੁੰਨੀ ਨਾਲ ਸਾਫ਼ ਕਰਨ ਲੱਗੀ। ਸੁਖਮਨ ਦੀ ਮਾਂ ਵੀ ਉਹਦੀ ਦਾਦੀ ਤੋਂ ਬਹੁਤ ਡਰਦੀ ਸੀ।
ਸੁਖਮਨ ਨੂੰ ਛੱਡ ਉਹਦੀ ਭੂਆ ਵਾਪਸ ਘਰ ਚਲੀ ਗਈ। ਹੁਣ ਸ਼ੁਰੂ ਹੋਏ ਉਹਦੇ ਦਾਦੀ ਦੇ ਅੱਤਿਆਚਾਰ। ਸੁਖਮਨ ਨੂੰ ਦੇਖ ਕੇ ਉਹ ਮੂੰਹੋਂ ਬੋਲਦੀ, "ਮਨਹੂਸ।" ਛੋਟੀ ਹੋਣ ਕਰਕੇ ਉਹਨੂੰ ਸਮਝ ਨਾ ਆਉਂਦੀ ਕਿ ਉਹਦੀ ਦਾਦੀ ਉਹਨੂੰ ਐਵੇਂ ਕਿਉਂ ਬੋਲਦੀ ਆ। ਉਹ ਬਾਲੜੀ ਜਿਹੀ ਆਪਣੀ ਮਾਂ ਨੂੰ ਪੁੱਛਦੀ, "ਮਾਂ, ਮਨਹੂਸ ਕੀ ਹੁੰਦਾ ਹੈ?" ਤਾਂ ਮਾਂ ਉਸਨੂੰ ਘੁੱਟ ਕੇ ਜੱਫੀ ਵਿੱਚ ਲੈ ਲੈਂਦੀ। ਸੁਖਮਨ ਨੂੰ ਕੋਈ ਨਵੀਂ ਚੀਜ਼ ਲੈਣ ਦੀ ਇਜਾਜ਼ਤ ਨਹੀਂ ਸੀ। ਉਹ ਆਪਣੀ ਭੈਣ ਦੇ ਪਾਏ ਕੱਪੜੇ ਹੀ ਪਾ ਲੈਂਦੀ ਸੀ। ਉਹਦੀ ਮਾਂ ਉਸਨੂੰ ਸਮਝ ਆਉਂਦੀ ਕਿ ਘਰ ਦੇ ਖਰਚੇ ਬਹੁਤ ਨੇ ਤੇ ਸਾਰਿਆਂ ਵਾਸਤੇ ਨਵੇਂ ਕੱਪੜੇ ਨਹੀਂ ਆ ਸਕਦੇ, ਇਸ ਲਈ ਉਹ ਆਪਣੀ ਭੈਣ ਦੇ ਕੱਪੜੇ ਪਾ ਲਿਆ ਕਰੇ। ਕਿਸੇ ਵੀ ਵਿਆਹ 'ਤੇ ਉਹਨੂੰ ਨਾਲ ਨਾ ਲੈ ਕੇ ਜਾਂਦੇ। ਸਾਰਾ ਦਿਨ ਉਹ ਆਪਣੀ ਮਾਂ ਨਾਲ ਘਰ ਦਾ ਕੰਮ ਕਰਦੀ ਰਹਿੰਦੀ। ਸੁਖਮਨ ਵੀ ਚੁੱਪਚਾਪ ਉਹੀ ਕਰਦੀ ਜੋ ਉਸਨੂੰ ਕਰਨ ਨੂੰ ਕਹਿੰਦੇ। ਦਿਨ, ਮਹੀਨੇ, ਸਾਲ ਗੁਜ਼ਰਦੇ ਗਏ। ਸੁਖਮਨ ਦੀ ਦਾਦੀ ਵੀ ਮਰ ਗਈ। ਉਸਨੂੰ ਲੱਗਾ ਕਿ ਸ਼ਾਇਦ ਉਸਦੇ ਦੁੱਖਾਂ ਦਾ ਅੰਤ ਹੋ ਗਿਆ ਹੈ, ਪਰ ਉਹ ਗਲਤ ਸੀ। ਹੁਣ ਉਸਦੀ ਭੈਣ ਦੇ ਵਿਆਹ ਦਾ ਜ਼ਿਕਰ ਹੁੰਦਾ ਹੀ ਰਹਿੰਦਾ ਤੇ ਇੱਕ ਬਹੁਤ ਵੱਡਾ ਘਰ ਵੇਖਿਆ ਗਿਆ, ਜਿੱਥੇ ਨੌਕਰ ਚਾਕਰ ਤੇ ਕਾਰਾਂ ਵਾਲਾ ਘਰ ਸੀ। ਸੁਖਮਨ ਖੁਸ਼ ਸੀ ਕਿ ਹੁਣ ਉਸਦੀ ਭੈਣ ਦਾ ਘਰ ਬਣਨ ਵਾਲਾ ਹੈ। ਪਰ ਜਦੋਂ ਮੁੰਡਾ ਸਰਗੀ ਨੂੰ ਵੇਖਣ ਆਇਆ ਤਾਂ ਉਸਨੂੰ ਸੁਖਮਨ ਪਸੰਦ ਆ ਗਈ। ਉੱਥੋਂ ਹੀ ਫਿਰ ਲੜਾਈ ਸ਼ੁਰੂ ਹੋ ਗਈ। ਸਰਗੀ ਹੁਣ ਸੁਖਮਨ ਨੂੰ ਇੱਕ ਮਿੰਟ ਵੀ ਬਰਦਾਸ਼ਤ ਨਹੀਂ ਕਰਦੀ ਸੀ, ਇਸ ਲਈ ਉਸਨੂੰ ਆਪਣੇ ਚਾਚੇ ਦੇ ਘਰ ਭੇਜ ਦਿੱਤਾ। ਇਹ ਸਭ ਸੁਣ ਕੇ ਮੈਨੂੰ ਬਹੁਤ ਤਰਸ ਆਇਆ ਸੁਖਮਨ 'ਤੇ। ਵਾਹਿਗੁਰੂ ਜੀ ਨੇ ਉਸਨੂੰ ਕਿੰਨੇ ਘਰ ਦਿੱਤੇ, ਪਰ ਪਿਆਰ ਤੇ ਇੱਜ਼ਤ ਕਿਤੇ ਵੀ ਨਸੀਬ ਨਹੀਂ ਹੋਈ। ਮੈਂ ਸੁਖਮਨ ਨੂੰ ਦਿਲੋਂ ਪਸੰਦ ਕਰਨ ਲੱਗਾ ਤੇ ਮੌਕਾ ਵੇਖ ਕੇ ਬਾਪੂ ਜੀ ਨਾਲ ਸੁਖਮਨ ਅਤੇ ਆਪਣੇ ਵਿਆਹ ਦਾ ਜ਼ਿਕਰ ਵੀ ਕਰ ਦਿੱਤਾ। ਹੁਣ ਬਾਪੂ ਜੀ ਸੋਚਾਂ ਵਿੱਚ ਸਨ ਕਿ ਉਹ ਸੁਖਮਨ ਦੇ ਚਾਚੇ ਨੂੰ ਵਿਆਹ ਬਾਰੇ ਕਿਵੇਂ ਪੁੱਛਣ। ਸੁਖਮਨ ਤਾਂ ਅੱਗੇ ਹੀ ਦੁੱਖਾਂ ਦੀ ਮਾਰੀ ਸੀ। ਮੈਂ ਡਰਦਾ ਵੀ ਸੀ ਕਿਤੇ ਉਹਨੂੰ ਮੇਰੇ ਕਰਕੇ ਕੋਈ ਕੁਝ ਕਹਿ ਨਾ ਦੇਵੇ। ਮਾਂ ਨੇ ਸੁਖਮਨ ਦੀ ਚਾਚੀ ਨੂੰ ਪੁੱਛਿਆ ਕਿ ਸੁਖਮਨ ਦੇ ਵਿਆਹ ਬਾਰੇ ਕੀ ਵਿਚਾਰ ਹੈ, ਤਾਂ ਉਸਨੇ ਸਾਰੀ ਗੱਲ ਉਸਦੇ ਚਾਚੇ 'ਤੇ ਪਾ ਤੀ। ਹੁਣ ਮੈਂ ਮੌਕਾ ਵੇਖ ਕੇ ਸੁਖਮਨ ਨੂੰ ਮਿਲਣ ਤੇ ਗੱਲ ਕਰਨ ਬਾਰੇ ਸੋਚਣ ਲੱਗਾ। ਪਰ ਉਹ ਕਦੇ ਵੀ ਬਾਹਰ ਇਕੱਲੀ ਨਹੀਂ ਸੀ ਜਾਂਦੀ। ਹਰ ਵੇਲੇ ਉਸ ਨਾਲ ਕੋਈ ਨਾ ਕੋਈ ਹੁੰਦਾ ਜ਼ਰੂਰ ਸੀ। ਪਰ ਵਾਹਿਗੁਰੂ ਜੀ ਨੇ ਮੇਰੀ ਸੁਣੀ। ਸਾਡੇ ਪਿੰਡ ਵਿਆਹ ਆਇਆ। ਸਾਰੇ ਪਿੰਡ ਵਾਲੇ ਵਿਆਹ ਕਰਕੇ ਖੁਸ਼ ਸਨ ਤੇ ਮਹਿਮਾਨਾਂ ਵਾਸਤੇ ਬਿਸਤਰੇ ਚਾਹੀਦੇ ਸਨ। ਮੈਂ ਤੇ ਵੀਰੀ ਮੰਜੇ ਬਿਸਤਰੇ ਇਕੱਠੇ ਕਰਨ ਲੱਗੇ। ਉਸ ਦਿਨ ਪਹਿਲੀ ਵਾਰ ਸੁਖਮਨ ਮੈਨੂੰ ਇਕੱਲੀ ਮਿਲੀ ਤੇ ਮੈਂ ਉਸਨੂੰ ਦੱਸਤਾ ਕਿ ਮੈਂ ਉਸਨੂੰ ਕਿੰਨਾ ਪਸੰਦ ਕਰਦਾ ਹਾਂ। ਉਹ ਰੋਣ ਲੱਗੀ ਅਤੇ ਕਮਰੇ ਵਿੱਚ ਚਲੀ ਗਈ। ਵਿਆਹ 'ਤੇ ਬਾਪੂ ਨੇ ਸੁਖਮਨ ਦੇ ਚਾਚੇ ਨਾਲ ਮੇਰੇ ਤੇ ਸੁਖਮਨ ਦੇ ਵਿਆਹ ਦੀ ਗੱਲ ਤੋਰੀ ਅਤੇ ਉਹ ਵੀ ਮੰਨ ਗਏ। ਮੇਰੀ ਨੌਕਰੀ ਵੀ ਪੱਕੀ ਲੱਗ ਗਈ ਤੇ ਹੁਣ ਮੈਂ ਸ਼ਹਿਰ ਚਲੇ ਜਾਣਾ ਸੀ।
ਸਾਡੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਤੇ ਮੈਂ ਵਿਆਹ ਕਰਾ ਕੇ ਸ਼ਹਿਰ ਆ ਗਿਆ, ਸੁਖਮਨ ਨੂੰ ਨਾਲ ਲੈ ਕੇ। ਹੁਣ ਮੇਰੀ ਇੱਕੋ ਤਮੰਨਾ ਸੀ ਕਿ ਜਿਸ ਪਿਆਰ ਨੂੰ ਸੁਖਮਨ ਤਰਸੀ ਹੈ, ਉਸ ਨੂੰ ਉਸ ਤੋਂ ਵੀ ਵੱਧ ਕੇ ਪਿਆਰ ਦੇਵਾਂ ਅਤੇ ਜਿਸ ਇੱਜ਼ਤ ਦੀ ਉਹ ਹੱਕਦਾਰ ਹੈ, ਉਹ ਵੀ ਉਸ ਨੂੰ ਮਿਲੇ। ਸਾਡਾ ਵਿਆਹ ਸੁਖਮਨ ਦੀ ਮਰਜ਼ੀ ਪੁੱਛੇ ਬਿਨਾਂ ਹੋਇਆ ਸੀ। ਵਿਆਹ ਤੋਂ 2 ਦਿਨ ਬਾਅਦ ਮੈਂ ਉਹਨੂੰ ਸ਼ਹਿਰ ਲੈ ਆਇਆ। ਸ਼ਹਿਰ ਆ ਕੇ ਸੁਖਮਨ ਨੂੰ ਮੈਂ ਉਸ ਘਰ ਲੈ ਗਿਆ ਜੋ ਮੈਨੂੰ ਸਰਕਾਰ ਵੱਲੋਂ ਮਿਲਿਆ ਸੀ। ਸੁਖਮਨ ਘਰ ਅੰਦਰ ਦਾਖਲ ਹੋਣ ਲੱਗੀ ਤੇ ਉਸਨੇ ਘਰ ਦੇ ਬਾਹਰ ਲੱਗੀ ਤਖ਼ਤੀ ਪੜ੍ਹੀ, ਜਿਸ 'ਤੇ ਲਿਖਿਆ ਸੀ, ਪਰਮਵੀਰ ਸਿੰਘ, ਸੁਖਮਨ ਕੌਰ। ਉਸ ਨੂੰ ਉਹ ਪੜ੍ਹ ਕੇ ਬਹੁਤ ਖੁਸ਼ੀ ਹੋਈ। ਮੈਂ ਵੀ ਥੋੜ੍ਹਾ ਹੀ ਸਮਾਨ ਲੈ ਕੇ ਗਿਆ ਸੀ, ਬਾਕੀ ਪਿੰਡੋਂ ਚੱਲਣ ਲੱਗੇ ਮੈਨੂੰ ਬਾਪੂ ਨੇ ਕੁਝ ਪੈਸੇ ਦਿੱਤੇ ਸੀ, ਜੋ ਮੈਂ ਸੰਭਾਲ ਕੇ ਆਪਣੇ ਨਾਲ ਲੈ ਆਇਆ ਸੀ। ਸੁਖਮਨ ਮੇਰੇ ਤੋਂ ਅਣਜਾਣ ਸੀ ਤੇ ਮੈਂ ਵੀ। ਹੁਣ ਗੱਲ ਕਿਵੇਂ ਕਰਾਂ, ਇਹੀ ਸੋਚ ਰਹੀ ਸੀ ਉਹ ਸ਼ਾਇਦ। ਮੈਂ ਉਹਦੀ ਇਹ ਝਿਜਕ ਦੂਰ ਕਰਨ ਲਈ ਉਹਨੂੰ ਆਪਣੇ ਨਾਲ ਮੰਜੇ 'ਤੇ ਬਿਠਾ ਲਿਆ। ਮੈਂ ਕਿਹਾ, ਬੈਠ ਸੁਖਮਨ, ਇਹ ਘਰ ਤੇ ਮੈਂ ਹੁਣ ਦੋਨੋਂ ਤੇਰੇ ਹਾਂ। ਤੂੰ ਆਪਣੇ ਦਿਲ ਵਿੱਚ ਕੋਈ ਵੀ ਗੱਲ ਹੈ ਤਾਂ ਮੈਨੂੰ ਦੱਸ ਦੇ, ਉਹ ਮੈਂ ਜ਼ਰੂਰ ਪੂਰੀ ਕਰਾਂਗਾ। ਉਹ ਕੁਛ ਨਾ ਬੋਲੀ ਤੇ ਚੁੱਪਚਾਪ ਮੇਰੀਆਂ ਗੱਲਾਂ ਸੁਣਦੀ ਰਹੀ। ਮੈਨੂੰ ਕੁਝ ਸਮਝ ਨਾ ਆਇਆ। ਮੈਂ ਮੰਜੇ ਤੋਂ ਉੱਠ ਕੇ ਸਮਾਨ ਚੱਕਣ ਲੱਗਾ ਤਾਂ ਸੁਖਮਨ ਮੇਰੇ ਪਿੱਛੇ ਰਸੋਈ ਵਿੱਚ ਆ ਗਈ। ਉਸਨੇ ਪੁੱਛਿਆ, ਤੁਸੀਂ ਚਾਹ ਪੀਓਗੇ? ਅੱਖਾਂ ਹਜੇ ਜ਼ਮੀਨ ਵੱਲ ਹੀ ਸੀ। ਮੈਂ ਮਜ਼ਾਕ ਕਰਦੇ ਹੋਏ ਕਿਹਾ, ਜੇ ਪਿਲਾਓਗੇ ਤਾਂ ਜ਼ਰੂਰ ਪੀਆਂਗਾ। ਉਹ ਕੁਝ ਸ਼ਰਮਾਈ ਅਤੇ ਚਾਹ ਦਾ ਭਾਂਡਾ ਲੱਭਣ ਲੱਗੀ। ਮੈਂ ਉਸ ਨੂੰ ਪਿੱਛੇ ਹਟਣ ਨੂੰ ਕਿਹਾ ਤੇ ਥੱਲੇ ਪਏ ਭਾਂਡਿਆਂ ਵਿੱਚੋਂ ਚਾਹ ਦਾ ਭਾਂਡਾ ਲੱਭ ਕੇ ਗੈਸ 'ਤੇ ਰੱਖ ਦਿੱਤਾ। ਮੈਂ ਰਸੋਈ ਵਿੱਚੋਂ ਬਾਹਰ ਆ ਗਿਆ ਤੇ ਘਰ ਵਿੱਚ ਪਏ ਖਿਲਾਰੇ ਨੂੰ ਦੇਖਣ ਲੱਗਾ ਤੇ ਨਾਲੇ ਚੋਰੀ-ਚੋਰੀ ਸੁਖਮਨ ਨੂੰ ਵੀ। ਮੈਨੂੰ ਕਿਸੇ ਵੀ ਤਰੀਕੇ ਨਾਲ ਨਵੇਂ ਵਿਆਹੇ ਜੋੜੇ ਦਾ ਘਰ ਨਾ ਲੱਗਾ। ਮੈਂ ਸੁਖਮਨ ਨੂੰ ਆਵਾਜ਼ ਮਾਰੀ ਤੇ ਕਿਹਾ, ਕੱਲ੍ਹ ਆਪਾਂ ਬਾਜ਼ਾਰ ਚੱਲਾਂਗੇ ਘਰ ਦੀਆਂ ਜ਼ਰੂਰੀ ਚੀਜ਼ਾਂ ਲੈਣ। ਤੁਸੀਂ ਇੱਕ ਲਿਸਟ ਬਣਾ ਲੈਣਾ, ਬਾਕੀ ਦਾ ਸਮਾਨ ਅਗਲੀ ਵਾਰ ਲਿਆਂਦਾਂਗਾ। ਉਹ ਹੌਲੀ ਜਿਹੀ ਬੋਲੀ, ਅੱਛਾ ਜੀ। ਸੁਣ ਕੇ ਬਹੁਤ ਖੁਸ਼ ਹੋਈ। ਚਾਹ ਬਣ ਗਈ ਸੀ। ਸੁਖਮਨ ਦੀ ਆਵਾਜ਼ ਆਈ, ਆਜੋ ਚਾਹ ਪੀ ਲਓ। ਮੈਂ ਸੁਣ ਕੇ ਅਣਜਾਣ ਬਣ ਗਿਆ। ਉਹ ਫਿਰ ਬੋਲੀ, ਚਾਹ ਪੀ ਲਓ। ਮੈਂ ਸਾਹਮਣੇ ਪਏ ਸਮਾਨ ਨੂੰ ਠੀਕ ਕਰ ਰਿਹਾ ਸੀ। ਸੁਖਮਨ ਬਾਹਰ ਆਈ ਤੇ ਬੋਲੀ, ਸੁਣਦੇ ਓ, ਚਾਹ ਪੀ ਲਓ। ਉਸ ਦੀ ਆਵਾਜ਼ ਵਿੱਚ ਆਪਣਾਪਣ ਸੀ ਅਤੇ ਪਿਆਰ ਵੀ। ਹੁਣ ਮੈਨੂੰ ਤਸੱਲੀ ਸੀ ਕਿ ਮੈਂ ਸੁਖਮਨ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ, ਉਸ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਵਾ ਕੇ। ਹੁਣ ਸਾਡੇ ਵਿੱਚ ਕੁਝ-ਕੁਝ ਗੱਲਾਂ ਹੋਣ ਲੱਗੀਆਂ ਸੀ। ਮੈਂ ਆਪਣੇ ਬੈੱਡਰੂਮ ਵਿੱਚ ਆ ਗਿਆ, ਜਿੱਥੇ ਇੱਕ ਬੈੱਡ ਲੱਗਾ ਸੀ ਤੇ ਮੇਰੇ ਤੋਂ ਪਹਿਲਾਂ ਰਹਿੰਦੇ ਵੀਰ ਦੀਆਂ ਕੁਝ ਫਾਈਲਾਂ ਤੇ ਇੱਕ ਅਲਮਾਰੀ ਸੀ, ਦੋ ਪੁਰਾਣੀਆਂ ਕੁਰਸੀਆਂ ਵੀ।
ਪਿੰਡੋਂ ਸਫ਼ਰ ਕਰ ਅਸੀਂ ਸ਼ਹਿਰ ਆ ਗਏ ਸੀ। ਥਕਾਵਟ ਬਹੁਤ ਹੋਈ ਸੀ, ਮੈਨੂੰ ਤੇ ਸੁਖਮਨ ਨੂੰ ਵੀ। ਮੈਂ ਉਸਨੂੰ ਪੁੱਛਿਆ ਕਿ ਤੁਸੀਂ ਆਰਾਮ ਕਰਨਾ ਹੈ ਤਾਂ ਉੱਥੇ ਲੇਟ ਜਾਓ, ਮੈਂ ਬਾਹਰ ਚਲੇ ਜਾਂਦਾ ਹਾਂ। ਤਾਂ ਉਸਨੇ ਹੌਲੀ ਜਿਹੀ ਕਿਹਾ, "ਕੋਈ ਨਾ ਜੀ, ਬੈਠੇ ਰਹੋ।" ਮੈਂ ਮਨ ਹੀ ਮਨ ਅੰਦਰ ਖੁਸ਼ ਹੋ ਰਿਹਾ ਸੀ, ਪਰ ਮੈਂ ਆਪਣੇ ਆਪ ਨਾਲ ਇੱਕ ਵਾਅਦਾ ਜ਼ਰੂਰ ਕੀਤਾ ਕਿ ਮੈਂ ਸੁਖਮਨ ਦੀ ਮਰਜ਼ੀ ਤੋਂ ਬਿਨਾਂ ਉਸਨੂੰ ਹੱਥ ਨਹੀਂ ਲਾਵਾਂਗਾ। ਰਾਤ ਨੂੰ ਮੈਂ ਬੈਗ ਵਿੱਚੋਂ ਕੱਢ ਕੇ ਕੱਪੜੇ ਬਦਲ ਲਏ। ਸੁਖਮਨ ਤੋਂ ਟੈਚੀ ਨਹੀਂ ਖੁੱਲ੍ਹ ਰਿਹਾ ਸੀ। ਮੈਂ ਆਪਣੇ ਵੱਲ ਟੈਚੀ ਦਾ ਮੂੰਹ ਕਰਕੇ ਖੋਲ੍ਹਣ ਦੀ ਕੋਸ਼ਿਸ਼ ਕਰਨ ਲੱਗਾ ਤੇ ਟੈਚੀ ਖੁੱਲ੍ਹ ਗਿਆ। ਮੇਰੇ ਹੱਥ ਸੁਖਮਨ ਦੇ ਹੱਥ ਨਾਲ ਟਕਰਾਏ। ਇੱਕ ਕਰੰਟ ਜਿਹਾ ਦੌੜ ਗਿਆ ਹੋਵੇ, ਮੈਨੂੰ ਇਸ ਤਰ੍ਹਾਂ ਲੱਗਿਆ। ਸ਼ਾਇਦ ਸਾਡੀ ਜ਼ਬਾਨੀ ਟਕਰਾ ਰਹੀ ਸੀ। ਅਟੈਚੀ ਇੰਨੇ ਜ਼ੋਰ ਨਾਲ ਖੁੱਲ੍ਹਿਆ ਕਿ ਬਹੁਤ ਸਾਰੇ ਕੱਪੜੇ ਖਿੱਲਰ ਗਏ। ਆਪਣੇ ਕੱਪੜੇ ਸੰਭਾਲਦੇ ਉਹ ਮੇਰੇ ਤੋਂ ਸ਼ਰਮਾਉਂਦੀ ਫਟਾਫਟ ਕੱਪੜੇ ਇਕੱਠੇ ਕਰਨ ਲੱਗੀ। ਮੈਂ ਕਿਹਾ, "ਤੁਸੀਂ ਵੀ ਕੱਪੜੇ ਬਦਲ ਲਓ।" ਮੈਂ ਬਾਹਰ ਚਲਾ ਗਿਆ। ਰਾਤੀਂ ਸੌਣ ਵੇਲੇ ਵੀ ਸੂਟ ਹੀ ਪਾਇਆ ਸੀ ਉਹਨੇ, ਬੱਸ ਉਂਝ ਖੁੱਲ੍ਹਾ ਜਿਹਾ ਸੀ। ਮੈਂ ਰੋਟੀ ਬਾਹਰੋਂ ਮੰਗਵਾ ਲਈ ਤੇ ਬੈੱਡ 'ਤੇ ਬੈਠ ਕੇ ਖਾਣ ਲੱਗੇ। ਮੈਂ ਗੱਲ ਸ਼ੁਰੂ ਕੀਤੀ, "ਤੁਸੀਂ ਖੁਸ਼ ਤਾਂ ਹੋ ਨਾ ਮੇਰੇ ਨਾਲ ਇੱਥੇ ਆ ਕੇ?" ਉਸਨੇ ਕਿਹਾ, "ਹਾਂ।" ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਬੋਲੀ ਕੁਝ ਨਾ। ਮੈਂ ਫਿਰ ਕਿਹਾ, "ਹੋਰ ਰੋਟੀ ਲੈ ਲਓ।" ਫਿਰ ਉਹ ਚੁੱਪ ਰਹੀ ਤੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਫਿਰ ਉਹ ਉੱਠੀ ਤੇ ਭਾਂਡੇ ਚੁੱਕ ਕੇ ਰਸੋਈ ਵਿੱਚ ਚਲੀ ਗਈ। ਮੈਂ ਬੈੱਡ ਦੀ ਚਾਦਰ ਝਾੜ ਕੇ ਵਿਛਾ ਦਿੱਤੀ। ਹੁਣ ਸ਼ਾਂਤੀ ਸੀ ਕਮਰੇ ਵਿੱਚ। ਨਾ ਉਹ ਕੁਝ ਬੋਲ ਰਹੀ ਸੀ, ਨਾ ਮੈਂ। ਮੈਂ ਉਸਨੂੰ ਇਸ਼ਾਰਾ ਕਰਕੇ ਕੋਲ ਬੈਠਣ ਨੂੰ ਕਿਹਾ। ਉਹ ਵੀ ਡਰਦੀ-ਡਰਦੀ ਬੈਠ ਗਈ। ਮੈਂ ਉਸ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਉਸਨੂੰ ਕਿਸ ਚੀਜ਼ ਦਾ ਸ਼ੌਕ ਹੈ, ਕਿਹੜੀ ਚੀਜ਼ ਪਸੰਦ ਹੈ, ਰੰਗ ਕਿਹੜਾ ਪਸੰਦ ਹੈ। ਫਿਰ ਉਹ ਡਰਦੀ-ਡਰਦੀ ਬੋਲਣ ਲੱਗੀ। ਮੈਂ ਉਸਨੂੰ ਚੁੱਪਚਾਪ ਸੁਣਦਾ ਰਿਹਾ। ਬੋਲਦੇ-ਬੋਲਦੇ ਉਹ ਹੱਸਦੀ ਤਾਂ ਉਹਦੀਆਂ ਗੋਰੀਆਂ ਗੱਲ੍ਹਾਂ 'ਤੇ ਟੋਏ ਪੈਂਦੇ ਸੀ, ਵਾਲ ਲੰਬੇ ਮੂੰਹ 'ਤੇ ਆਉਂਦੇ ਸੀ ਤੇ ਉਹ ਵਾਰ-ਵਾਰ ਉਹਨਾਂ ਨੂੰ ਪਿੱਛੇ ਕਰਦੀ ਸੀ। ਮੇਰਾ ਪਿਆਰ ਮੇਰੇ ਬਹੁਤ ਕਰੀਬ ਸੀ, ਪਰ ਮੈਂ ਉਹਨੂੰ ਬਾਹਾਂ ਵਿੱਚ ਨਹੀਂ ਸੀ ਭਰ ਸਕਦਾ। ਮੈਂ ਡਰਦਾ ਸੀ ਕਿਤੇ ਉਹ ਨਾਰਾਜ਼ ਨਾ ਹੋ ਜਾਏ। ਮੈਂ ਉਸਨੂੰ ਪਹਿਲੀ ਵਾਰ ਬੋਲਦੇ ਵੇਖ ਰਿਹਾ ਸੀ। ਇਸ ਵਾਰ ਜਦੋਂ ਉਸਦੇ ਵਾਲ ਉਸਦੇ ਮੂੰਹ 'ਤੇ ਆਏ ਤਾਂ ਮੈਂ ਉਸਨੂੰ ਆਪਣੇ ਹੱਥ ਨਾਲ ਪਿੱਛੇ ਕਰਨ ਲੱਗਾ ਤਾਂ ਉਸਨੇ ਸ਼ਰਮਾ ਕੇ ਨੀਵੀਂ ਪਾ ਲਈ। ਇੱਕ ਵਾਰ ਫਿਰ ਸਾਡੇ ਹੱਥ ਇੱਕ ਦੂਜੇ ਨਾਲ ਟਕਰਾਏ। ਇਸ ਵਾਰ ਮੈਂ ਉਹਦਾ ਹੱਥ ਆਪਣੇ ਹੱਥ ਵਿੱਚ ਫੜ ਹੀ ਲਿਆ। ਇਹਨਾਂ ਕੂਲੇ ਹੱਥਾਂ, ਜਿਵੇਂ ਛੋਟੇ ਬੱਚੇ ਦੇ ਹੋਣ, ਮੈਂ ਉਸਨੂੰ ਆਪਣੇ ਵੱਲ ਖਿੱਚ ਲਿਆ ਤੇ ਪਹਿਲੀ ਵਾਰ ਉਹ ਮੇਰੇ ਸੀਨੇ ਨਾਲ ਆ ਲੱਗੀ। ਇੱਕ ਸਕੂਨ ਜਿਹਾ ਮਿਲਿਆ ਉਸਨੂੰ ਜੱਫੀ ਵਿੱਚ ਲੈ ਕੇ। ਸੁਖਮਨ ਨੇ ਵੀ ਡਰਦੀ-ਡਰਦੀ ਨੇ ਮੈਨੂੰ ਜੱਫੀ ਪਾ ਲਈ। ਮੈਂ ਜਿਵੇਂ ਹੀ ਉਹਦੇ ਕੰਨਾਂ ਨੂੰ ਚੁੰਮ ਕੇ ਗਰਦਨ ਕੋਲ ਆਇਆ ਤਾਂ ਉਹ ਪਿੱਛੇ ਹਟ ਗਈ। ਸਵੇਰੇ ਜਦ ਮੈਂ ਉੱਠਿਆ ਤਾਂ ਸੁਖਮਨ ਨੇ ਘਰ ਦਾ ਨਕਸ਼ਾ ਹੀ ਬਦਲ ਦਿੱਤਾ ਸੀ।
ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸਨੇ ਪੂਰਾ ਘਰ ਪਾਣੀ ਨਾਲ ਧੋਤਾ ਹੋਵੇ, ਕਿਉਂਕਿ ਪਾਣੀ ਨਿਕਲਿਆ ਹੀ ਨਹੀਂ ਸੀ ਕਈ ਥਾਵਾਂ ਤੋਂ, ਅਜੇ ਤੱਕ ਵੀ ਖੜ੍ਹਿਆ ਹੋਇਆ ਸੀ। ਮੇਰੇ ਇਸ ਛੋਟੇ ਜਿਹੇ ਘਰ ਨੂੰ ਸੁਖਮਨ ਆਪਣੇ ਪਿਆਰ ਨਾਲ ਇੰਜ ਸੰਵਾਰ ਦੇਵੇਗੀ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ। ਸੱਚ ਹੀ ਕਿਹਾ ਕਿਸੇ ਨੇ, ਘਰ ਨੂੰ ਇੱਕ ਔਰਤ ਹੀ ਬਣਾਉਂਦੀ ਹੈ। ਮੈਂ ਉਸਨੂੰ ਕੰਮ ਕਰਦਾ ਵੇਖ ਕੇ ਖੁਸ਼ ਹੋ ਰਿਹਾ ਸੀ। ਹਜੇ ਵੀ ਕਿਸੇ ਵੀ ਚੀਜ਼ ਨੂੰ ਬਦਲਣ ਤੋਂ ਪਹਿਲਾਂ ਉਹ ਮੇਰੇ ਵੱਲ ਮੁੜ ਕੇ ਵੇਖਦੀ ਸੀ। ਜੇ ਮੈਂ ਹੱਸ ਪੈਂਦਾ ਤਾਂ ਉਹ ਵੀ ਸ਼ਰਮਾਉਂਦੀ ਤੇ ਚੀਜ਼ ਉੱਥੋਂ ਚੁੱਕ ਕੇ ਦੂਜੀ ਥਾਂ 'ਤੇ ਰੱਖ ਦਿੰਦੀ। ਹੁਣ ਮੈਂ ਖੁਸ਼ ਸੁਖਮਨ ਦੇ ਪਿਆਰ ਵਿੱਚ ਪੂਰੀ ਤਰ੍ਹਾਂ ਪਾਗਲ ਸੀ। ਮੇਰਾ ਆਫ਼ਿਸ ਸ਼ੁਰੂ ਹੋਣ ਵਾਲਾ ਸੀ, ਇੱਕ ਦਿਨ ਬਾਕੀ ਸੀ। ਮੈਂ ਸੁਖਮਨ ਨੂੰ ਸਮਾਨ ਲੈ ਕੇ ਦੇਣਾ ਸੀ, ਇਸ ਲਈ ਸਵੇਰੇ ਨਾਸ਼ਤੇ ਤੋਂ ਬਾਅਦ ਅਸੀਂ ਬਾਜ਼ਾਰ ਚਲੇ ਗਏ। ਮੇਰੇ ਕੋਲ ਮੋਟਰਸਾਈਕਲ ਨਹੀਂ ਸੀ, ਨਾ ਹੀ ਕਾਰ। ਅਸੀਂ ਇੱਕ ਰਿਕਸ਼ਾ ਕੀਤਾ ਤੇ ਚੰਡੀਗੜ੍ਹ ਦੀ ਮਾਰਕੀਟ ਘੁੰਮਣ ਚਲੇ ਗਏ। ਜਦੋਂ ਵੀ ਰਿਕਸ਼ਾ ਥੋੜ੍ਹਾ ਉੱਚੀ ਨੀਵੀਂ ਥਾਂ ਤੋਂ ਨਿਕਲਦਾ ਤਾਂ ਸੁਖਮਨ ਮੈਨੂੰ ਘੁੱਟ ਕੇ ਫੜ ਲੈਂਦੀ, ਜਿਵੇਂ ਮੈਨੂੰ ਸਮਝਾ ਰਹੀ ਹੋਵੇ ਕਿ ਉਸਨੂੰ ਮੇਰੇ 'ਤੇ ਭਰੋਸਾ ਹੈ। ਅੰਦਰ ਹੀ ਅੰਦਰ ਮੈਂ ਬਹੁਤ ਖੁਸ਼ ਹੋ ਰਿਹਾ ਸੀ। ਅੱਜ ਮੈਂ ਉਸਨੂੰ ਸੁਖਨਾ ਲੇਕ ਵੀ ਲੈ ਗਿਆ। ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਰਾਹ ਚੱਲਦੇ-ਚੱਲਦੇ ਸਾਡੇ ਹੱਥ ਕਈ ਵਾਰ ਇੱਕ ਦੂਜੇ ਨਾਲ ਟਕਰਾਏ। ਇਸ ਵਾਰ ਸੁਖਮਨ ਡਰੀ ਨਹੀਂ ਅਤੇ ਨਾ ਹੀ ਮੇਰੇ ਤੋਂ ਦੂਰ ਹੋਈ, ਬੱਸ ਸ਼ਰਮਾ ਜਾਂਦੀ ਸੀ। ਮੈਨੂੰ ਉਹਦਾ ਇਹੀ ਰੂਪ ਤਾਂ ਪਸੰਦ ਸੀ। ਰਾਤ ਬਾਹਰ ਰੋਟੀ ਖਾ ਕੇ ਅਸੀਂ ਘਰ ਆ ਗਏ। ਥੋੜ੍ਹਾ-ਥੋੜ੍ਹਾ ਕਰਦੇ ਸਮਾਨ ਵੀ ਬਹੁਤ ਹੋ ਗਿਆ ਸੀ। ਅਸੀਂ ਆਪਣੇ ਘਰ ਅੰਦਰ ਦਾਖ਼ਲ ਹੋ ਕੇ ਸਮਾਨ ਨੂੰ ਰੱਖ ਕੇ ਜਿਵੇਂ ਮੈਂ ਪਿੱਛੇ ਮੁੜਿਆ ਤਾਂ ਮੇਰੇ ਦਰਵਾਜ਼ੇ 'ਤੇ ਪੰਮੀ ਆਂਟੀ ਖੜ੍ਹੇ ਸੀ, ਜੋ ਸਾਡੇ ਘਰ ਦੇ ਨਾਲ ਰਹਿੰਦੇ ਸੀ। ਇੱਕ ਬਜ਼ੁਰਗ ਜੋੜਾ। ਮੈਂ ਉਹਨਾਂ ਨੂੰ ਅੰਦਰ ਆਉਣ ਨੂੰ ਕਹਿ ਕੇ ਦਰਵਾਜ਼ਾ ਬੰਦ ਕਰਕੇ ਉਹਨਾਂ ਦੇ ਪਿੱਛੇ ਹੋ ਤੁਰਿਆ। ਉਹਨਾਂ ਨਾਲ ਗੱਲਬਾਤ ਕਰਦੇ ਪਤਾ ਲੱਗਿਆ ਕਿ ਉਹ ਆਪ ਵੀ ਪੜ੍ਹੇ ਲਿਖੇ ਸਰਕਾਰੀ ਮਹਿਕਮੇ ਤੋਂ ਰਿਟਾਇਰਡ ਹੋਏ ਨੇ ਤੇ ਉਹਨਾਂ ਦੇ ਦੋ ਮੁੰਡੇ ਨੇ। ਇੱਕ ਕੈਨੇਡਾ ਰਹਿੰਦਾ ਹੈ ਤੇ ਕੁੜੀ ਵਿਆਹੀ ਹੈ ਜੋ ਲੋਕਲ ਹੀ ਹੈ, ਪਰ ਹੁਣ ਜਵਾਈ ਦੀ ਪੋਸਟਿੰਗ ਕਾਨਪੁਰ ਸੀ, ਇਸ ਲਈ ਉਹਨਾਂ ਕੋਲ ਕੋਈ ਨਹੀਂ ਸੀ। ਮੈਨੂੰ ਤਸੱਲੀ ਹੋ ਗਈ ਸੀ ਕਿ ਅਸੀਂ ਚੰਗੇ ਲੋਕਾਂ ਵਿੱਚ ਰਹਿ ਰਹੇ ਹਾਂ। ਸੁਖਮਨ ਪਹਿਲੇ ਪਾਣੀ ਤੇ ਫਿਰ ਚਾਹ ਬਣਾ ਕੇ ਲੈ ਆਈ। ਮੇਰੇ ਨਾਲ ਦੀ ਕੁਰਸੀ 'ਤੇ ਬੈਠਦੇ ਮੈਂ ਵੀ ਦੱਸਿਆ ਕਿ ਮੈਂ ਪਰਮਵੀਰ ਸਿੰਘ ਆਂ ਤੇ ਇਹ ਮੇਰੀ ਵਾਈਫ ਸੁਖਮਨ। ਸਾਨੂੰ ਮਿਲ ਕੇ ਉਹ ਖੁਸ਼ ਸੀ। ਆਪਣੇ ਘਰ ਆਉਣ ਦਾ ਸੱਦਾ ਦੇ ਕੇ ਉਹ ਆਪਣੇ ਘਰ ਚਲੇ ਗਏ। ਮੈਂ ਹਜੇ ਵੀ ਪੰਮੀ ਆਂਟੀ ਬਾਰੇ ਸੋਚ ਰਿਹਾ ਸੀ, ਜਦੋਂ ਸੁਖਮਨ ਮੇਰੇ ਕੋਲ ਆਈ ਤੇ ਮੈਨੂੰ ਕੱਪੜੇ ਬਦਲਣ ਨੂੰ ਕਹਿ ਕੇ ਆਪ ਰਸੋਈ ਵਿੱਚ ਜਾ ਕੇ ਸਵੇਰ ਦੇ ਨਾਸ਼ਤੇ ਲਈ ਆਟਾ ਗੁੰਨ੍ਹਣ ਲੱਗੀ। ਮੈਨੂੰ ਫਿਰ ਸ਼ਰਾਰਤ ਸੁੱਝੀ। ਮੈਂ ਉਸਨੂੰ ਆਟਾ ਗੁੰਨ੍ਹਦੀ ਨੂੰ ਛੇੜਨ ਲੱਗਾ। ਉਹ ਮੈਨੂੰ ਆਪਣੇ ਤੋਂ ਦੂਰ ਕਰ ਕੇ ਹੱਸੀ ਜਾ ਰਹੀ ਸੀ। ਇਸ ਵਾਰ ਮੈਂ ਉਸਨੂੰ ਪਿੱਛੋਂ ਘੁੱਟ ਕੇ ਜੱਫੀ ਪਾ ਲਈ। ਇਸ ਵਾਰ ਉਸਨੇ ਆਪਣੇ ਆਪ ਨੂੰ ਮੇਰੇ ਤੋਂ ਦੂਰ ਨਾ ਕੀਤਾ। ਮੈਂ ਉਸਦੀ ਗਰਦਨ ਤੋਂ ਮੋਢਿਆਂ ਤੱਕ ਚੁੰਮਦਾ ਆ ਰਿਹਾ ਸੀ ਤਾਂ ਇੱਕਦਮ ਸੁਖਮਨ ਮੈਨੂੰ ਆਪਣੇ ਤੋਂ ਦੂਰ ਕਰਕੇ ਰਸੋਈ ਵਿੱਚੋਂ ਬਾਹਰ ਜਾਣ ਨੂੰ ਕਹਿਣ ਲੱਗੀ। ਉਸਦੇ ਬਾਹਰ ਕੱਢਣ ਵਿੱਚ ਵੀ ਪਿਆਰ ਸੀ। ਮੈਂ ਆਪਣੇ ਕਮਰੇ ਵਿੱਚ ਲੇਟ ਕੇ ਸੁਖਮਨ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਾ। ਕੋਈ 10-15 ਮਿੰਟ ਵਿੱਚ ਉਹ ਮੇਰੇ ਕੋਲ ਕਮਰੇ ਵਿੱਚ ਆ ਗਈ। ਮੈਂ ਇੱਕ ਟੋਪ ਅਤੇ ਕੈਪਰੀ ਵਾਲਾ ਰਾਤ ਨੂੰ ਸੌਣ ਵਾਲਾ ਸੂਟ ਲਿਆ ਤੇ ਉਸਨੂੰ ਪਾ ਕੇ ਆਉਣ ਨੂੰ ਕਿਹਾ। ਮੇਰਾ ਦਿਲ ਰੱਖਣ ਲਈ ਉਸਨੇ ਪਾ ਤਾਂ ਲਿਆ, ਪਰ ਉਹ ਵਾਰ-ਵਾਰ ਕਮੀਜ਼ ਨੂੰ ਥੱਲੇ ਵੱਲ ਖਿੱਚਦੀ, ਕੈਪਰੀ ਤਾਂ ਉਹਦੇ ਗੋਡਿਆਂ ਤੱਕ ਹੀ ਮਸਾਂ ਆਈ ਸੀ। ਉਹਨੂੰ ਇਸ ਰੂਪ ਵਿੱਚ ਦੇਖ ਕੇ ਮੈਨੂੰ ਉਸ ਨਾਲ ਫਿਰ ਪਿਆਰ ਹੋ ਗਿਆ ਸੀ। ਹਲਕੇ ਗੁਲਾਬੀ ਰੰਗ ਦੀ ਕਮੀਜ਼ ਤੇ ਗੂੜ੍ਹੇ ਨੀਲੇ ਰੰਗ ਦੀ ਕੈਪਰੀ, ਉੱਤੋਂ ਖੁੱਲ੍ਹੇ ਲੰਬੇ ਵਾਲ। ਮੈਂ ਤਾਂ ਉਸਨੂੰ ਵੇਖ ਕੇ ਬੱਸ ਵੇਖਦਾ ਹੀ ਰਹਿ ਗਿਆ। ਮੈਨੂੰ ਇੰਜ ਬੈਠਾ ਵੇਖ ਕੇ ਉਹ ਵਾਪਸ ਕੱਪੜੇ ਪਾਉਣ ਜਿਵੇਂ ਬਾਥਰੂਮ ਵੱਲ ਮੁੜੀ। ਮੈਂ ਹੱਥ ਫੜ ਕੇ ਖਿੱਚ ਲਿਆ ਤੇ ਮੱਥਾ ਚੁੰਮ ਕੇ ਆਪਣੇ ਨਾਲ ਘੁੱਟ ਕੇ ਸੀਨੇ ਨਾਲ ਲਾ ਲਿਆ। ਅਸੀਂ ਇੱਕ ਬੈੱਡ 'ਤੇ ਜ਼ਰੂਰ ਸੁੱਤੇ ਸੀ, ਪਰ ਅਜੇ ਵੀ ਦੂਰੀਆਂ ਸੀ। ਸਵੇਰੇ ਮੇਰੇ ਉੱਠਣ ਤੋਂ ਪਹਿਲਾਂ ਹੀ ਸੁਖਮਨ ਉੱਠ ਕੇ ਘਰ ਦਾ ਸਮਾਨ ਜੋੜ, ਆਲੂ ਉਬਲਣੇ ਰੱਖ, ਚਾਹ ਲੈ ਕੇ ਮੈਨੂੰ ਉਠਾਉਣ ਆ ਗਈ। ਮੈਂ ਪਹਿਲੇ ਦਿਨ ਹੀ ਲੇਟ ਨਹੀਂ ਹੋਣਾ ਚਾਹੁੰਦਾ ਸੀ, ਇਸ ਲਈ ਫਟਾਫਟ ਤਿਆਰ ਹੋ ਕੇ ਦਫ਼ਤਰ ਚਲਾ ਗਿਆ। ਅੱਜ ਮੇਰੇ ਹੱਥ ਵਿੱਚ ਇੱਕ ਬੈਗ ਦੇ ਨਾਲ ਇੱਕ ਟਿਫਨ ਵੀ ਸੀ, ਜਿਸ ਵਿੱਚ ਸੁਖਮਨ ਨੇ ਆਲੂ ਦੀ ਸਬਜ਼ੀ ਨਾਲ ਚਾਰ ਰੋਟੀਆਂ ਵੀ ਰੱਖੀਆਂ ਹੋਈਆਂ ਸੀ ਤੇ ਇੱਕ ਸਲਿੱਪ ਵੀ ਸੀ, ਜਿਸ ਵਿੱਚ ਲਿਖਿਆ ਸੀ, "ਖਾਣਾ ਖਾ ਲੈਣਾ, ਆਈ ਲਵ you." ਮੈਂ ਇੰਨਾ ਖੁਸ਼ ਸੀ ਕਿ ਘਰੇ ਹੁੰਦਾ ਤਾਂ ਸੁਖਮਨ ਨੂੰ ਬਾਹਾਂ ਵਿੱਚ ਚੁੱਕ ਲੈਂਦਾ। ਉਸਦੀ ਲਿਖਾਵਟ ਬਹੁਤ ਸੋਹਣੀ ਸੀ। ਮੈਂ ਆਫ਼ਿਸ ਵਿੱਚ ਕੰਮ ਕਰ ਰਿਹਾ ਸੀ, ਪਰ ਮੇਰਾ ਧਿਆਨ ਸੁਖਮਨ ਵੱਲ ਹੀ ਸੀ। ਮੈਂ ਸ਼ਾਮ ਦੇ 6 ਵੱਜਣ ਦਾ ਇੰਤਜ਼ਾਰ ਕਰਨ ਲੱਗਾ। ਦਫ਼ਤਰ ਵਾਲੇ ਮੇਰੇ ਨਾਲ ਮਜ਼ਾਕ ਕਰਨ ਲੱਗੇ, ਨਵੇਂ ਵਿਆਹੇ ਬੰਦੇ ਨੂੰ ਜਿਵੇਂ ਕੋਈ ਛੇੜਦਾ ਹੈ, ਇਹ ਕੋਈ ਉਹਨਾਂ ਤੋਂ ਸਿੱਖੇ। ਮੈਂ ਵੀ ਉਹਨਾਂ ਦੀ ਹਰ ਗੱਲ ਮਜ਼ਾਕ ਵਿੱਚ ਉਡਾ ਦਿੰਦਾ। ਉਹਨਾਂ ਦੇ ਕਈ ਸਵਾਲ ਸੀ ਸੁਖਮਨ ਨੂੰ ਲੈ ਕੇ, ਜਿਨ੍ਹਾਂ ਦਾ ਸਹੀ ਜਵਾਬ ਮੇਰੇ ਕੋਲ ਨਹੀਂ ਸੀ। ਇਸ ਲਈ ਮੈਂ ਕੁਝ ਝੂਠੇ ਤੇ ਕੁਝ ਸੁਣੇ-ਅਣਸੁਣੇ ਕਰਕੇ ਛੱਡ ਦਿੱਤੇ। ਘਰ ਆ ਕੇ ਮੈਂ ਸੁਖਮਨ ਨੂੰ ਆਵਾਜ਼ ਮਾਰੀ ਤੇ ਅੰਦਰੋਂ ਆਵਾਜ਼ ਆਈ। ਮੈਂ ਉਹਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ। ਕਿਹਾ, "ਆਈ ਲਵ you so much." ਉਹ ਹੱਸੀ ਵੀ ਜਾ ਰਹੀ ਸੀ ਤੇ ਸ਼ਰਮਾ ਵੀ ਰਹੀ ਸੀ। ਚਾਹ ਦਾ ਕੱਪ ਮੇਰੇ ਅੱਗੇ ਰੱਖ ਕੇ ਮੇਰੇ ਨਾਲ ਦੀ ਕੁਰਸੀ 'ਤੇ ਬੈਠ ਕੇ ਉਹ ਆਪ ਵੀ ਚਾਹ ਪੀਣ ਲੱਗੀ। ਮੈਂ ਉਸਦੇ ਮੂੰਹ ਵੱਲ ਵੇਖ ਕੇ ਸਵਾਲਾਂ ਦੀ ਝੜੀ ਲਗਾ ਦਿੱਤੀ। ਮੈਂ ਉਸਨੂੰ ਪੁੱਛਿਆ ਕਿ ਤੂੰ ਕਿੱਥੋਂ ਤੱਕ ਪੜ੍ਹੀ ਹੈਂ? ਉਸਨੇ ਜਵਾਬ ਦਿੱਤਾ, ਬੀ.ਕੌਮ ਅਕਾਊਂਟੈਂਟ ਵਿੱਚ। ਅੱਗੇ ਪੜ੍ਹਨ ਦਾ ਸ਼ੌਕ ਤਾਂ ਸੀ, ਪਰ ਕਿਸੇ ਨੇ ਪੜ੍ਹਨ ਨਾ ਦਿੱਤਾ।
ਮੈਂ ਉਸ ਨੂੰ ਕਿਹਾ ਕਿ ਜੇ ਉਹ ਪੜ੍ਹਨਾ ਚਾਹੁੰਦੀ ਹੈ ਤਾਂ ਮੈਂ ਉਸ ਦੀ ਪੜ੍ਹਨ ਵਿੱਚ ਮਦਦ ਕਰ ਸਕਦਾ ਹਾਂ। ਮੇਰੀ ਗੱਲ ਨੂੰ ਸੁਣ ਕੇ ਉਹ ਥੋੜ੍ਹਾ ਹੱਸੀ, ਫਿਰ ਰਸੋਈ ਵਿੱਚ ਚਲੀ ਗਈ। ਮੈਂ ਉਹਦੇ ਪਿੱਛੇ ਰਸੋਈ ਵੱਲ ਜਾਣ ਲੱਗਾ ਤਾਂ ਪਿੰਡੋਂ ਫੋਨ ਆ ਗਿਆ। ਮਾਂ ਨਾਲ ਗੱਲ ਕਰਕੇ ਦਿਲ ਨੂੰ ਸਕੂਨ ਮਿਲ ਗਿਆ। ਗੱਲ ਕਰਦੇ ਕਰਦੇ ਮਾਂ ਆਪਣਾ ਦਾਦੀ ਬਣਨ ਦਾ ਖਿਆਲ ਮੈਨੂੰ ਦੱਸਣ ਲੱਗੀ। ਮੈਂ ਗੱਲ ਹਾਸੇ ਵਿੱਚ ਟਾਲਤੀ ਅਤੇ ਸੁਖਮਨ ਨੂੰ ਫੋਨ ਫੜਾ ਦਿੱਤਾ ਤੇ ਆਪ ਕੱਪੜੇ ਬਦਲਣ ਕਮਰੇ ਵਿੱਚ ਚਲਿਆ ਗਿਆ। ਹਾਂਜੀ ਦੋਸਤੋ, ਦੂਸਰਾ ਤੇ ਆਖਰੀ ਭਾਗ ਕੱਲ੍ਹ ਆਵੇਗਾ ਜੀ।